ਪੰਚਾਇਤੀ ਚੋਣਾਂ ਦੇ ਵਿੱਚ ਚੁਣੇਗੇ ਪੰਜ ਸਰਪੰਚ ਤੇ ਨਾਂ ਚੁਣੇਗੇ ਜਿਹੜੇ ਵਿੱਚ ਨੇ ਵਿਰੋਧੀ ਧਿਰਾਂ ਉਹਨਾਂ 'ਚੋਂ ਬਹੁਤ ਸਾਰੇ ਲੋਕਾਂ ਦੇ ਟੈਲੀਫੋਨ ਜੋ ਆਉਂਦੇ ਨੇ ਵੱਖ-ਵੱਖ ਮਾਮਲਿਆਂ ਦੇ ਉੱਤੇ ਉਹਨਾਂ ਨੂੰ ਦੇਖ ਕੇ ਬਣਾਈ ਜਾ ਰਹੀ ਹੈ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਹੈ ਜਿਵੇਂ ਪੰਚਾਇਤੀ ਰਾਜ ਸੈਟਅਪ ਦੇ ਵਿੱਚ ਰੁਕਾਵਟਾਂ ਕਿਹੜੀਆਂ ਆ ਰਹੀਆਂ ਨੇ 3 ਮਹੀਨੇ ਲਗਭਗ ਹੋ ਗਏ ਪੰਚਾਇਤ ਚੋਣਾਂ ਹੋਣੀਆਂ ਨੂੰ ਅਜੇ ਰਿਕਾਰਡ ਦੇਣ ਤੋਂ ਬਾਅਦ ਮੀਟਿੰਗਾਂ ਚਾਰਜ ਲੈਣ ਦੀ ਗੱਲ ਮੀਟਿੰਗਾਂ ਠੀਕ ਹੁੰਦੀਆਂ ਨੇ ਜਾਂ ਨਹੀਂ ਕਾਸਟਿੰਗ ਵੋਟ ਦਾ ਕੀ ਮਤਲਬ ਹੁੰਦਾ ਹੈ ਕਿਵੇਂ ਉਹ ਹੋ ਸਕਦੀ ਹੈ ਕੋਰਮ ਕਿਹਨੂੰ ਕਹਿੰਦੇ ਨੇ ਹਾਜ਼ਰੀ ਲੱਗਣਾ ਕੋਰਮ ਹੁੰਦਾ ਜਾਂ ਜੇ ਮਤੇ ਤੇ ਵੀ ਵੋਟ ਪੈਂਦੀ ਆ ਉਹਨੂੰ ਕੋਰਮ ਕਹਿੰਦੇ ਨੇ ਜੇ ਬਰਾਬਰ ਬਰਾਬਰ ਹੋ ਗਏ ਤਾਂ ਕੀ ਕੀਤਾ ਜਾਏ ਜੇ ਦੋ ਮਤਲਬ ਸਰਪੰਚ ਦੇ ਨਾਲ ਬਹੁਤ ਘੱਟ ਨੇ ਤੇ ਦੂਜੇ ਪਾਸੇ ਪੰਜ ਜ਼ਿਆਦਾ ਹੋਗੇ ਤਾਂ ਕੀ ਕੀਤਾ ਜਾਏ ਬਹੁਤ ਸਾਰੇ ਸੈਂਕੜੇ ਪਿੰਡ ਪੰਜਾਬ ਦੇ ਵਿੱਚ ਅਜੇ ਤੱਕ ਇਹੋ ਜਿਹੇ ਨੇ ਜਿੱਥੇ ਠੀਕ ਤਰੀਕੇ ਨਾਲ ਪੰਚਾਇਤਾਂ ਦਾ ਕੰਮ ਸ਼ੁਰੂ ਨਹੀਂ ਹੋਇਆ ਚੋਣੇ ਜਾਣ ਦੇ ਬਾਵਜੂਦ ਇਹਦੇ ਵੱਖ-ਵੱਖ ਕਾਰਨ ਨੇ ਸਭ ਤੋਂ بڑا ਕਾਰਨ ਇਹ ਹੈ ਕਿ ਸਾਨੂੰ ਕਾਨੂੰਨ ਦੀ ਸਮਝ ਨਾ ਹੋਣਾ ਦੂਜਾ بڑا ਕਾਰਨ ਇਹ ਹੈ ਕਿ ਸਿਆਸੀ ਤੇ ਬਿਊਰੋਕ੍ਰੇਸੀ ਜਿਹੜੀ ਅਫਸਰ ਸਾਹੀ ਦੇ ਵਿੱਚ ਤੇ ਮੁਲਾਜ਼ਮੀਆਂ ਦੇ ਵਿੱਚ ਸਿੱਧੇ ਰਾਹ ਪ੍ਰੋਪਰ ਤਰੀਕੇ ਦੇ ਨਾਲ ਗਾਈਡ ਨਾ ਕਰਨਾ ਪ੍ਰੋਪਰ ਤਰੀਕੇ ਨਾਲ ਨਾ ਚਲਾਉਣਾ ਤੇ ਅਗਲਾ ਕਾਰਨ ਇਹ ਕਿ ਹੈ ਕਿ ਸਰਪੰਚਾਂ ਤੇ ਪੰਚਾਂ ਨੂੰ ਆਪ ਸੂਝ ਨਾ ਹੋਣਾ ਉਹ ਸਾਰੇ ਮਾਮਲੇ ਦੀ ਕਿ ਆਪਾਂ ਕੀ ਕਰਨਾ ਤੇ ਕਿਵੇਂ ਕਰਨਾ ਇਹਨਾਂ ਗੱਲਾਂ ਨੂੰ ਕਿਹੜੇ-ਕਿਹੜੇ ਟੈਲੀਫੋਨ ਆ ਰਹੇ ਨੇ ਬਖ ਬਖ ਥਾਮਾਂ ਦੇ ਉੱਤੋਂ ਕੀ-ਕੀ ਹੋ ਰਿਹਾ ਉਹਦੇ ਤੇ ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲੀ ਗੱਲ ਪੰਚਾਇਤਾਂ ਜਿਹੜੀਆਂ ਚੁਣੀਆਂ ਗਈਆਂ ਨੇ ਉਹਨਾਂ ਨੂੰ ਰਿਕਾਰਡ ਦੇਣ ਦਾ ਸਵਾਲ ਹੈ ਉਹਨਾਂ ਨੂੰ ਚਾਰਜ ਲੈਣ ਦਾ ਸਵਾਲ ਸੀਗਾ ਬਹੁਤ ਸਾਰੇ ਲੋਕ ਅਜੇ ਵੀ ਕਹਿੰਦੇ ਨੇ ਮੈਨੂੰ ਤਾਂ ਚਾਰਜੇ ਨਹੀਂ ਮਿਲੇ ਆ ਚਾਰਜ ਖਾਦਾ ਹੁੰਦਾ ਕਿ ਕਈ ਵਾਰ ਪੁਰਾਣੇ ਸਰਪੰਚ ਰਜਿਸਟਰ ਉਹ ਨਹੀਂ ਦਿੰਦੇ ਹੁੰਦੇ ਨਵੇਂਆਂ ਨੂੰ ਪੁਰਾਣੇ ਰਜਿਸਟਰ ਉਹਨਾਂ ਕੋਲ ਪਏ ਹੁੰਦੇ ਨੇ ਪਰ ਉਹ ਤਾਂ 1 ਸਾਲ ਦੇ ਲਗਭਗ ਤਾਂ ਸਰਪੰਚਾਂ ਕੋਲ ਇਹ ਚਾਰਜ ਨਹੀਂ ਸੀਗਾ ਪੰਚਾਇਤਾਂ ਭੰਗ ਹੋ ਚੁੱਕੀਆਂ ਸੀ ਗਵਰਨਮੈਂਟ ਦੇ ਪ੍ਰਬੰਧਕ ਲੱਗੇ ਹੋਏ ਸੀ ਜਿਹੜੇ ਉਹਨਾਂ ਕੋਲ ਹੀ ਚਾਰਜ ਹੈ ਤਾਂ ਇਹਦਾ ਮਤਲਬ ਲਿਸਟ ਵੀ ਉਹਨਾਂ ਦਾ ਰਜਿਸਟਰ ਉਹਨਾਂ ਕੋਲ ਹੋਣਗੇ ਤਾਂ ਇਹ ਤਾਂ ਕਿਸੇ ਸਰਪੰਚ ਤੇ ਉਹਦੀ ਰੋੜਾ ਅਕਾਉਂਟ ਦੀ ਗੱਲ ਨਹੀਂ ਜਿਹੜੇ ਸਾਬਕਾ ਨੇ ਇਹ ਤਾਂ ਸਿੱਧੀ ਪ੍ਰਸ਼ਾਸਨ ਦੀ ناکامی ਹੈ ਜੇਕਰ ਇਹ ਮੰਨਿਆ ਜਾਏ ਕਿ ਅਜੇ ਵੀ ਕਿਸੇ ਨੂੰ ਚਾਰਜ ਨਹੀਂ ਮਿਲ ਰਿਹਾ ਔਰ ਰਜਿਸਟਰ ਨਹੀਂ ਮਿਲ ਰਿਹਾ ਕਾਰਨਪਾਜ ਰਜਿਸਟਰ ਇਹ ਕਿਹਾ ਜਾ ਰਿਹਾ ਨਮਾ ਨਾ ਲੋਚਾ ਕੇ ਆਪਣਾ ਨਵੇਂ ਤੇ ਕਾਰਵਾਈ ਸ਼ੁਰੂ ਕਰ ਲਓ ਇਹ ਜਿਹੜੇ ਨਵੇਂ ਰਜਿਸਟਰ ਲਵਾ ਕੇ ਕਾਰਵਾਈ ਸ਼ੁਰੂ ਕਰਨ ਵਾਲੇ ਸੱਜਣ ਨੇ ਕਿ ਗਵਰਨਮੈਂਟ ਇਹ ਨਹੀਂ ਪੁੱਛ ਸਕਦੀ ਉਹਨਾਂ ਸਾਰਿਆਂ ਨੂੰ ਕਿ ਬੀ ਡੀ ਪੀਓ ਆਪਣੇ ਬਲਾਕ ਚ ਕਿਵੇਂ ਕਰਦੇ ਨੇ ਨਵੇਂ ਰਜਿਸਟਰ ਕਿਉਂ ਲਗਦੇ ਨੇ ਜਦੋਂ ਪੁਰਾਣਾ ਰਿਕਾਰਡ ਹੈ ਤੇ ਕੰਟੀਨਿਊਟੀ ਦੇ ਵਿੱਚ ਉਹ ਹੀ ਰਜਿਸਟਰ ਤੇ ਕਾਰਵਾਈ ਪੈਣੀ ਚਾਹੀਦੀ ਹੈ ਬਾਕੀ ਦੇ 28 29 ਰਜਿਸਟਰ ਤਾਂ ਦੇਣੇ ਨੇ ਨਹੀਂ ਦੇਣੇ ਉਦੋਂ ਬਾਅਦ ਦੀ ਗੱਲ ਹੈ ਔਰ ਇਹ ਮੁਲਾਜ਼ਮਾਂ ਤੱਕ ਅਫਸਰਾਂ ਤੱਕ ਦਾ ਮਾਮਲਾ ਹੈ ਇਹਦੇ ਵਿੱਚ ਕੋਈ ਹੋਰ ਵੱਡੀ ਪੋਲਿਟਿਕਲ ਤਿਰ ਜਾਂ ਬਾਕੀ ਦੇ ਕੁਐਸਚਨ ਨਹੀਂ ਹੈ ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਚਾਰਜ ਤਾਂ ਮਿਲ ਗਏ ਪੰਚਾਇਤਾਂ ਦੀਆਂ ਮੀਟਿੰਗਾਂ ਸੱਦੀਆਂ ਗੀਆਂ ਇਹ ਕਹਿ ਦਿੱਤਾ ਗਿਆ ਸੀ ਕਿ ਆ 15 ਦਿਨਾਂ ਦੇ ਅੰਦਰ ਅੰਦਰ ਮੀਟਿੰਗਾਂ ਸੱਦ ਕੇ ਦੱਸੋ ਕਿਹਾ ਜਾ ਰਿਹਾ ਜੀ ਕੋਰਮ ਪੂਰਾ ਨਹੀਂ ਹੁੰਦਾ ਕੋਰਮ ਕਿਹਨੂੰ ਕਹਿੰਦੇ ਨੇ ਕਿ ਇਹ ਪਤਾ ਹੈ ਮੁਲਾਜ਼ਮ ਨੂੰ ਜਿਹੜਾ ਸੈਕਟਰੀ ਤੁਹਾਡੇ ਕੋਲ ਆਉਂਦਾ ਉਹਨੂੰ ਸਮਝ ਹੈ ਕਿ ਸਰਪੰਚ ਪੰਚਾਂ ਨੂੰ ਤੁਹਾਨੂੰ ਕੋਰਮ ਕਿਹਨੂੰ ਕਹਿੰਦੇ ਨੇ ਦੀ ਸਮਝ ਹੈ ਉਦੀ ਗਲਤ ਵਿਆਖਿਆ ਜਿਹੜੀ ਹੇਟਰ ਲੈਵਲ ਤੇ ਕੀਤੀ ਜਾ ਰਹੀ ਹੈ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਕੀ ਸੈਕਟਰੀ ਨਾ ਸਮਝੀ ਜੋ ਗਲਤ ਵਿਆਖਿਆ ਕਰ ਰਹੇ ਨੇ ਜਾਂ ਉਹਨਾਂ ਨੂੰ ਕੋਈ ਕਹਿ ਰਿਹਾ ਕਿ ਆਪਾਂ ਇਹਦੀ ਗੱਲ ਹੁਣ ਚੱਲਣੇ ਨਹੀਂ ਦੇਣੀ ਇਹਨਾਂ ਨੂੰ ਰਲ ਗੱਡ ਕਰਦੇ ਹੋ ਕਨਫਿਊਜ਼ਨ ਫੈਲਾਤ ਦਿਓ ਚਾਰੇ ਪਾਸੇ ਇਹ ਗੱਲ ਸਮਝ ਲੋ ਕਿ ਐਕਟਰ ਦੇ ਵਿੱਚ ਜੋ ਲਿਖਿਆ ਹੋਇਆ ਕੋਰਮ ਦਾ ਮਤਲਬ ਇਹ ਹੁੰਦਾ ਕੋਰਮ ਦਾ ਮਤਲਬ ਹੈ ਮੀਟਿੰਗ ਦੇ ਵਿੱਚ ਹਾਜ਼ਰੀ ਤੇ VOTING ਜਿੰਨੇ ਵੀ ਮੈਂਬਰ ਤੁਹਾਡੇ ਪਿੰਡ ਦੇ ਨੇ ਜੇਕਰੋ ਮੀਟਿੰਗ ਦੇ ਵਿੱਚ ਹਾਜ਼ਰ ਹੁੰਦੇ ਨੇ ਹਾਜ਼ਰੀ ਲਾ ਦਿੰਦੇ ਨੇ ਤੇ ਆਟੋਮੈਟਿਕਲੀ ਕੋਰਮ ਪੂਰਾ ਹੈ ਕੋਈ ਨਹੀਂ ਕਹਿ ਸਕਦਾ ਕਿ ਕੋਰਮ ਨਹੀਂ ਹੈ ਹਾਂ ਜਦੋਂ ਅਗਲੇ ਮਤੇ ਪੈਂਦੇ ਨੇ ਕੰਮ ਦੇ ਜਾਂ ਕੋਈ ਵੀ ਕਿਹਾ ਕੰਮ ਕਰਨਾ ਹੈ ਜੇ ਉਹਦੇ ਤੇ ਉਹ VOTING ਨਹੀਂ ਕਰਨਾ ਚਾਹੁੰਦੇ ਨਹੀਂ ਕਰਦੇ ਇਹ ਉਹਨਾਂ ਦਾ ਹੱਕ ਹੈ ਨਾ ਕਰਨ ਕਰਨ ਪਰ ਇਹਦਾ ਕੋਰਮ ਨਾਲ ਕੋਈ ਸਬੰਧ ਨਹੀਂ ਹੈ ਕੋਰਮ ਨਾਲ ਸੰਬੰਧਤਾ ਕੇਵਲ ਉੱਥੇ ਹਾਜ਼ਰੀ ਲੱਗੀ ਦਾ ਜੇਕਰ ਉਹ ਇਹ ਕਹਿੰਦੇ ਨੇ ਕਿ ਜੀ ਅਸੀਂ ਤਾਂ ਕੁਝ ਉਹਦੇ ਤੇ ਕਹਿਣਾ ਨਹੀਂ ਤਾਂ ਆਟੋਮੈਟਿਕਲੀ ਕੁਝ ਇਹੋ ਜਿਹੇ ਸਵਾਲ ਆ ਰਹੇ ਨੇ ਕਿ ਸਾਡੇ ਜੀ 13 ਮੈਂਬਰ ਸੀ ਇੱਕ ਸਰਪੰਚ 7-7 ਹੋ ਗਏ ਸੀ 14 'ਚੋਂ ਇਸੇ ਢੰਗ ਦੇ ਨਾਲ ਕਈ ਜਗ੍ਹਾ ਆ ਰਿਹਾ ਹੈ ਸਾਡੇ ਤਾਂ ਜੀ 7 ਹੀ ਮੈਂਬਰ ਨੇ ਇੱਕ ਸਰਪੰਚ ਹੈ ਚਾਰ-ਚਾਰ ਹੋ ਗਏ ਅਸੀਂ। ਉਹਨਾਂ ਚੋਂ ਬਹੁਤ ਸਾਰੇ ਨੇ ਕਿਹਾ ਕਿ ਉਹ ਮੀਟਿੰਗ 'ਚ ਤਾਂ ਆ ਜਾਂਦੇ ਨੇ ਅਸੀਂ ਬਣਾਉਨੇ ਆ ਏਜੰਡਾ ਨੋਟਿਸ ਕੱਢ ਕੇ। ਪਹਿਲਾਂ ਇਹ ਗੱਲ ਧਿਆਨ 'ਚ ਰੱਖੋ ਕਿ ਤੁਹਾਡੀ ਮੀਟਿੰਗ ਜਿਹੜੀ ਬੁਲਾਈ ਗਈ ਹੈ ਇਹ ਕਾਰਵਾਈ ਰਜਿਸਟਰ 'ਚ ਏਜੰਡਾ ਬਕਾਇਦਾ ਦੇ ਕੇ ਏਜੰਡਾ ਨੋਟਿਸ ਕੱਢਿਆ ਜਾਂਦਾ। ਉਹ ਮੈਂਬਰਾਂ ਨੂੰ ਦੱਸਿਆ ਜਾਂਦਾ। ਉਹਨਾਂ ਦੇ ਚੌਂਕੀਦਾਰ ਰਹੀਂ ਜਾਂ ਕਿਸੇ ਵੀ ਹੋਰ ਵਿਧੀ ਰਹੀਂ ਉਹਨਾਂ ਤੋਂ ਇਹ ਲਈ ਜਾਂਦੀ ਹੈ ਸਹਿਮਤੀ ਕਿ ਹਾਂਜੀ ਫਲਾਨੀ ਮੀਟਿੰਗ ਤੁਹਾਨੂੰ ਦੱਸਤਾ ਸੀ ਸਨੇਹਾ ਲਾਤਾ। ਕੀ ਉਹ ਏਜੰਡਾ ਨੋਟਿਸ ਕੱਢ ਰਹੇ ਹੋ ਉਸ ਏਜੰਡਾ ਨੋਟਿਸ ਤੋਂ ਬਾਅਦ ਤੁਹਾਡੇ ਕੋਲ ਉਹ ਮੀਟਿੰਗ ਹੋ ਗਈ ਤੇ ਉਹਦੇ ਵਿੱਚ ਹਾਜ਼ਰੀ ਲੱਗ ਗਈ ਹਾਜ਼ਰੀ ਪੂਰੀ ਹੈ ਤਾਂ ਕੋਰਮ ਦੀ ਕਾਦੀ ਸਮੱਸਿਆ ਜੇ ਕੋਈ ਸੈਕਟਰੀ ਫੇਰ ਮਤਾਨੀ ਨਹੀਂ ਲਿਖਦਾ ਜਾਂ ਬਾਕੀ ਨਹੀਂ ਹੈ ਤਾਂ ਭਾਈ ਸਾਹਿਬ ਜੱਤ ਆਪਣੀ ਕਾਨੂੰਨ ਦੀ ਪੜ੍ਹਾਈ ਕਿਤੋਂ ਹੋਰ ਪੜ੍ਹ ਕੇ ਆਓ ਜਾਂ ਲਿਖਤੀ ਤੌਰ ਦੇ ਉੱਤੇ ਆਪਣੇ ਅਫਸਰਾਂ ਤੋਂ ਲਿਖਵਾ ਕੇ ਰੱਖੇ ਜਾਓ ਆਪਣੇ ਆਪ ਕਾਨੂੰਨ ਦੀ ਵਿਆਖਿਆ ਨਾ ਕਰੋ ਇਹ ਠੀਕ ਗੱਲ ਹੁੰਦੀ ਹੈ ਕਿ ਸੈਕਟਰੀ ਪੱਧਰ ਤੇ ਕਾਨੂੰਨ ਥੋੜੀ ਪੜ੍ਹਨਾ ਹੁੰਦਾ ਹੈ ਬੰਦਿਆਂ ਨੇ ਛੋਟੇ ਮੁਲਾਜ਼ਮ ਹੁੰਦੇ ਨੇ ਪਰ ਇਹ ਦੀ ਜੇ ਨਹੀਂ ਆਪ ਪਤਾ ਠੇਕੇਦਾਰ ਰਾਜ ਨਹੀਂ ਚੱਲਦਾ ਹੁੰਦਾ ਤੇ ਕਾਨੂੰਨ ਦੀ ਵਿਆਖਿਆ ਕਰਵਾ ਲਓ ਆਪਣੇ ਬੀਡੀਪੀਓ ਤੋਂ ਕਰਾ ਲਓ ਕਿਸੇ ਹੋਰ ਤੋਂ ਕਰਾ ਲਓ ਕਿ ਕਿਹਨੂੰ ਕਹਿੰਦੇ ਨੇ ਉਤੋਂ ਜ਼ੁਬਾਨੀ ਨਾ ਕਰਾਓ ਲਿਖਤੀ ਕਰਾ ਲਓ ਤਾਂ ਕਿ ਕਾਨੂੰਨ ਦਾ ਕੰਮ ਹੈ ਕਦੇ ਅਦਾਲਤ 'ਚ ਵੀ ਜਾਊਗਾ ਜੇ ਅਦਾਲਤ 'ਤੇ ਚਲੇ ਜਾਂ ਤੇ ਕੀ ਲਿਖਤੀ ਤੌਰ ਦੇ ਉੱਤੇ ਬੀਡੀਪੀਓ ਡੀਡੀਪੀਓ ਜਿਹੜੇ ਬਾਕੀ ਸੱਜਣ ਲੱਗੇ ਨੇ ਉਹ ਕਾਨੂੰਨ ਦੀ ਸਮਝ ਮੁਤਾਬਕ ਕੰਮ ਕਰ ਪਾ ਰਹੇ ਨੇ ਜਾਂ ਨਹੀਂ ਜਾਂ ਇਨਕੰਪੀਟੈਂਟ ਨੇ ਅਯੋਗ ਨੇ ਕੀ ਹੈ ਇਹ ਸਾਰਾ ਕੁਝ ਪਤਾ ਲੱਗੂਗਾ ਉਹ ਸਾਰੇ ਮਾਮਲੇ ਦੇ ਵਿੱਚ ਹੁਣ ਇਹਦਾ ਮਤਲਬ ਇਹ ਹੈ ਕਿ ਜਿਹੜੇ ਤੁਹਾਡੇ ਕਾਰਬਿਕ ਕੋਰਮ ਚ ਆਉਂਦੇ ਨੇ ਉਹ ਕੋਰਮ ਪੂਰਾ ਦੂਜੀ ਗੱਲ ਕੋਰਮ ਪੂਰਾ ਹੋਣ ਦੀ ਸਮੱਸਿਆ ਆ ਨਹੀਂ ਸਕਦੀ ਕਿਉਂ ਜੇ ਤੁਸੀਂ ਅਜੰਡਾ ਨੋਟਿਸ ਕੱਢ ਕੇ ਸਾਰੇ ਪੰਚਾਂ ਨੂੰ ਨੋਟਿਸ ਇਤਲਾਹ ਕਰਦੇ ਹੋ ਜਿਹੜਾ ਇਤਲਾਹ ਕਰਨ ਗਿਆ ਹੈ ਉਹ ਆਕੇ ਨੋਟ ਕਰਦਾ ਉਸ ਮੀਟਿੰਗ ਦੇ ਵਿੱਚ ਕਿ ਜੀ ਹਾਫਰਾਨੇ ਬੰਦੇ ਨੂੰ ਦੇ ਆਏ ਆ ਜੋ ਲਗਾਤਾਰ ਦੋ ਮੀਟਿੰਗਾਂ ਚ ਨਹੀਂ ਆਉਂਦੇ ਜਿਹੜੇ ਵੀ ਪੰਚ ਤਾਂ ਉਹ ਸਸਪੈਂਡ ਕੀਤੇ ਜਾਣਗੇ ਔਰ ਕਾਨੂੰਨ ਮੁਤਾਬਕ ਕਰਨੇ ਚਾਹੀਦੇ ਨੇ ਕਿਉਂ ਕਿਉਂਕਿ ਉਹ ਪੰਚਾਇਤ ਦੇ ਕੰਮਾਂ ਚ ਪਿੰਡ ਦੇ ਕੰਮਾਂ ਚ ਵਿਕਾਸ ਦੇ ਕੰਮਾਂ ਚ ਅੜੇ ਕਾੜਾ ਰਹੇ ਨੇ ਉਹ ਇੰਟਰਸਟਡ ਨਹੀਂ ਹੈ ਪੰਚਾਇਤ ਚਲਾਉਣ ਦੇ ਵਿੱਚ ਦਿਲਚਸਪੀ ਨਹੀਂ ਰੱਖਦੇ ਤੇ ਉਹ ਜਦੋਂ ਘਟ ਜਾਣਗੇ सस्पेंड ਹੋ ਕੇ ਆਟੋਮੈਟਿਕਲੀ ਫਿਰ ਬੰਦੇ ਹੀ ਘਟ ਜਾਣਗੇ ਜਨੇਚਰ ਨਾਮ ਦੇ ਪੰਚਾਇਤਾਂ ਦੀ ਪੰਚਾਇਤੀ ਚੋਣ ਨਹੀਂ ਹੁੰਦੀ ਤਾਂ ਉਹ ਆਉਣਾ ਪਊਗਾ ਨਹੀਂ ਤਾਂ ਫਿਰ ਉਹਨਾਂ ਨੂੰ ਹਾਜ਼ਰੀ ਲਾਉਣ ਦੇ ਲਈ ਤੇ ਇਸ ਤੋਂ ਅਗਲੀ ਗੱਲ ਇੱਕ ਜਗ੍ਹਾ ਫੋਨ ਆਇਆ ਕਿ ਜੀ ਸਾਡੇ ਤਾਂ 13 ਮੈਂਬਰ ਨੇ ਸਾਡੇ ਨਾਲ ਦੋ ਹੀ ਨੇ ਸਰਪੰਚ ਨਾਲ ਬਾਕੀ ਸਾਰੇ ਦੇ ਸਾਰੇ ਵਿਰੋਧੀ ਨੇ ਹੁਣ ਪਿੰਡ ਦੇ ਲੋਕਾਂ ਨੇ ਇੱਕ ਪੰਚਾਇਤ ਚੁਣੀ ਹੈ सरपंच मीटिंग बणावे ओ ਔਣ 13 ਦੇ 13 ਸਗੋ 13 ਨੂੰ ਮੌਕਾ ਮਿਲਿਆ ਹੋਇਆ ਤੁਸੀਂ ਆਪਣੇ ਏਜੰਡੇ ਅਨੁਸਾਰਕ ਜੋ ਵੀ ਫੈਸਲਾ ਕਰੋਗੇ ਮジョਰਿਟੀ ਨਾਲ ਪੰਚਾਇਤਾਂ ਵਿੱਚ ਚੱਲੇਗੀ ਫੈਸਲਾ ਤਾਂ ਬਾਹਗਣਤੀ ਜਕਾ ਬਾਹਗਣਤੀ ਦੇ ਆਸਰੇ ਹੋਣਾ ਜਾਂ ਸਰਬਸੰਮਤੀ ਨਾਲ ਹੋਣਾ ਤੇ सरपंच ਜੇਕਰ ਇਹ ਕਹੀਂ ਠੀਕ ਹੈ ਜੇ ਉਹਦੇ ਨਾਲ ਪੰਜ ਹੋਸ ਲੈਵਲ ਦੇ ਉੱਤੇ ਨਹੀਂ ਜੁੜਦੇ ਪਰ ਉਹ ਸਰਪੰਚ ਤਾਂ ਸਰਪੰਚ ਹੀ ਰਹੂਗਾ ਫਿਰ ਵੀ ਪਰ ਹਾਂ ਉਹਦੀ ਮਨਮਰਜ਼ੀ ਉਸ ਲੈਵਲ ਤੇ ਨਹੀਂ ਚੱਲੇਗੀ ਪਿੰਡ ਦੇ ਫਾਇਦੇ ਦੇ ਵਿੱਚ ਜੇਕਰ ਗੱਲ ਹੌਲੀ-ਹੌਲੀ ਆਉਂਦੀ ਹੈ ਕਿ ਉਹਦੀਆਂ ਗੱਲਾਂ ਠੀਕ ਨਹੀਂ ਜਿਹੜਾ ਉਹ ਏਜੰਡਾ ਲੈ ਕੇ ਆ ਰਿਹਾ ਹੈ ਤਾਂ ਹੌਲੀ-ਹੌਲੀ ਪਿੰਡ ਦੀਆਂ ਗ੍ਰਾਮ ਸਭਾਵਾਂ ਦੇ ਵਿੱਚੋਂ ਦੱਸਦਾ ਜਾਏਗਾ ਜੇ ਦੋ ਤਿੰਨ ਵਾਰ ਦੇ ਵਿੱਚ ਇਹ ਹੋ ਗਿਆ ਕਿ ਦੂਜੇ ਤਾਂ ਸਾਰੇ ੜੇਕਾ ਤੇ ਪੁੱਠਾ ਕੰਮ ਕਰ ਰਹੇ ਨੇ ਤਾਂ ਆਟੋਮੈਟਿਕਲੀ ਪਿੰਡ ਦੇ ਲੋਕ ਵੀ ਕੁਝ ਸੋਚਦੇ ਹੋਣਗੇ ਉਹਨਾਂ ਦਾ ਵੀ ਕੋਈ ਪ੍ਰੈਸ਼ਰ ਹੋਏਗਾ ਕੋਈ ਦਿਮਾਗ ਹੋਏਗਾ ਤੇ ਹੌਲੀ-ਹੌਲੀ ਦਬਾਅ ਪਊਗਾ ਤੇ ਸਮੂਥ ਕੰਮ ਚੱਲਣ ਲੱਗ ਜਾਊਗਾ ਜੇਕਰ ਇਸ ਲੈਵਲ ਦੀ ਕੋਈ ਗੱਲ ਆਉਂਦੀ ਹੈ ਤਾਂ ਫਿਰ ਗੱਲ ਮਤੇ ਦੀ ਆਉਂਦੀ ਹੈ ਤੇ VOTING ਦੀ ਹੈ। ਹਾਜ਼ਰੀ ਲੱਗੀ ਪੂਰਾ ਕੌਰਮ ਹੋ ਗਿਆ। ਇਸ ਤੋਂ ਬਾਅਦ ਅਗਲਾ ਹੁੰਦਾ ਹੁਣ ਮਤਾ ਕਿ ਇਸ ਮਾਮਲੇ 'ਚ ਪਿੰਡ 'ਚ ਆਪਾਂ ਪਹਿਲਾਂ ਆ ਕਰਨਾ ਹੈ ਬਾਅਦ 'ਚ ਕਰਨਾ ਹੈ। ਉੱਥੇ ਇਹ ਕਿਹਾ ਜਾਂਦਾ ਕਿ ਉਹ ਸੱਜਣ ਜਿਵੇਂ 8 ਬੰਦੇ ਨੇ 4 ਨਹੀਂ ਲਾਉਂਦੇ ਹਾਜ਼ਰੀ ਨਾ ਮਤੇ ਦੇ ਖਿਲਾਫ ਪਾਉਂਦੇ ਨੇ ਨਾ ਮਤੇ ਦੇ ਪੱਖ 'ਚ ਪਾਉਂਦੇ ਨੇ। ਤਾਂ ਆਟੋਮੈਟਿਕਲੀ ਹਾਜ਼ਰੀ 'ਚ ਤਾਂ ਤੁਸੀਂ 8 ਬੰਦੇ ਹਾਜ਼ਰ ਹੋ ਤਾਂ ਮਤਾ ਪਾਉਂਗੇ। 4 ਤਾਂ ਕਲੀਅਰ ਹੋਣਾ ਤੁਸੀਂ ਹੈਗੇ ਹੋ। ਤਮੇ ਉਹ ਤੁਹਾਡੀ ਉਹਦੇ ਨਾਲ ਮਤਾ ਪਾਊਗਾ ਤੇ ਨਾਲ ਦੀ ਨਾਲ ਜੇ 4-4 ਵੋਟਾਂ ਪੈ ਜਾਂਦੀਆਂ ਨੇ ਬਰਾਬਰ ਤਾਂ ਸਰਪੰਚ ਕਾਸਟਿੰਗ ਵੋਟ ਪਾ ਸਕਦਾ ਪਹਿਲਾਂ ਵੋਟੇ ਖਰਾਓ ਬਰਾਬਰ ਰਹੇ ਜੇ ਹਰ ਮਤੇ ਤੇ ਕੋਈ پابੰਦੀ ਨਹੀਂ ਆ ਕਿ ਬਹੁਤ سارے ਸੈਕਟਰ ਹੀ ਇਹ ਗੁਮਰਾਹ ਕਰ ਰਹੇ ਨੇ ਲੋਕਾਂ ਨੂੰ ਸਰਪੰਚਾਂ ਨੂੰ ਜਾਂ ਬਾਕੀ ਜਾਣ ਜਾਣਤਾ ਚ ਕਰ ਰਹੇ ਨੇ ਜਾਂ ਜਾਣੇ ਬੁਝੇ ਡਿਜ਼ਾਈਨ ਕਿਸੇ ਦਾ ਹੋ ਸਕਦਾ ਕਿ ਜੇ ਮੇਜੀ ਕਾਸਟਿੰਗ ਦਾ ਮਤਾ ਤਾਂ ਕਿਸੇ ਖਾਸ ਗੱਲ ਨਹੀਂ ਹੁੰਦਾ ਐ ਨਹੀਂ ਹੁੰਦਾ ਉਹ ਲਿਖਾ ਕੇ ਲੈ ਜਾਓ ਲੋਕਾਂ ਨੂੰ ਦੱਸੋ ਆਪਣੇ ਗਾਲ ਫਹਾ ਵੀ ਨਾ ਪਾਓ ਸੈਕਟਰੀਆਂ ਨੂੰ ਵੀ ਇਹ ਅਪੀਲ ਹੈ ਕਿ ਤੁਸੀਂ ਲੋਕਾਂ ਨੂੰ ਕਹੋ ਕਿਸੇ ਵੱਡੇ ਅਧਿਕਾਰੀ ਤੋਂ ਲਖਾ ਕੇ ਲੈ ਜਾਓ ਤਾਂ ਕਿ ਉਹ ਵਿਆਖਿਆ ਕਰ ਦੇ ਕਾਨੂੰਨ ਦੀ ਕਾਨੂੰਨ ਦੀ ਇਹ ਵਿਆਖਿਆ ਕਰਨ ਦਾ ਹੱਕ ਤੁਹਾਡੇ ਕੋਲ ਕਿਸੇ ਨੇ ਨਹੀਂ ਦਿੱਤਾ ਤੁਹਾਨੂੰ ਕਾਨੂੰਨ ਜਿਹੜਾ ਪਾਸ ਹੋ ਗਿਆ ਉਹਦੀ ਵਿਆਖਿਆ ਫਿਰ ਅਦਾਲਤੀ ਸੈਟਅਪ ਦੇ ਵਿੱਚ ਹੋਊਗੀ ਜਾ ਕੇ ਹਜੇ ਤੱਕ ਜੇ ਇਹ ਹੈ ਕਿ ਸਰਪੰਚ ਕਾਸਟਿੰਗ ਵੋਟ ਪਾ ਸਕਦਾ ਤਾਂ ਇਹਦਾ ਮਤਲਬ ਹਰ ਮਤੇ ਤੇ ਪਾ ਸਕਦਾ ਕਾਸਟਿੰਗ ਵੋਟ ਉਹਦੇ ਨਿਹਾਲ ਨਾਲ ਉਹਦਾ ਕੰਮ ਚੱਲ ਸਕਦਾ ਹੈ ਉਹ ਸਾਰੇ ਜਿਹੜੇ ಮತਪਿੰਡਾਂ ਦੇ ਵਿੱਚ ਪੈ ਸਕਦੇ ਨੇ ਜਿੰਨੇ ਵੀ ਬਰਾਬਰ ਦੀ ਵੋਟ ਦੇ ਸਵਾਲ ਤੇ ਜਿਹੜਾ ਮਾਮਲਾ ਸਾਰੀ ਪੰਚਾਇਤ ਦਾ ਤੇ ਬਾਕੀ ਦਾ ਇੱਕ ਗੱਲ ਜ਼ਰੂਰ ਹੈ ਸਰਪੰਚਾਂ ਨੂੰ ਪੰਚਾਂ ਨੂੰ ਵੀ ਸਭ ਦੇ ਲਈ ਜਿੰਮੇਵਾਰੀ ਹੈ ਤੱਕ ਖੜਾ ਹੋ ਕੇ ਦਾ ਮਤਲਬ ਤੁਸੀਂ ਅਜੇ ਤੱਕ ਵੀ ਇਹ ਗੱਲ ਸਵਕਾਰ ਨਹੀਂ ਕੀਤੀ ਕਿ ਤੁਹਾਨੂੰ ਪਿੰਡ ਨੇ ਚੁਣਿਆ ਤੁਹਾਨੂੰ ਡਿਫਰੈਂਟ ਬਾਰਡਾਂ ਨੇ ਚੁਣਿਆ ਤੁਸੀਂ ਪਿੰਡ ਦੇ ਨਮਾਇंदे ਹੋ ਜਾਂ ਆਪੋ ਆਪਣੇ ਬਾੜ ਦੇ ਨਮਾਇंदे ਹੋ ਜਾਂ ਧੜਿਆਂ ਦੇ ਨਮਾਇंदे ਹੋ ਕਿਸੇ ਦੇ ਕਰਿੰਦੇ ਹੋ ਕਿਸੇ ਪਾਰਟੀ ਦੇ ਕਰਿੰਦੇ ਹੋ ਉਹ ਪਹਿਲੀ ਤਰਜੀਹ ਹੈ ਕਿਸੇ ਮੁਲਾਜ਼ਮ ਦੀ ਹیثیت ਮੁਤਾਬਕ ਚੱਲਦੇ ਹੋ ਕਿਸੇ ਹਲਕਾ ਚਾਰਜ ਕਿਸੇ ਐਮਐਲਏ ਦੀ ਝੇਪ ਚ ਚੱਲਦੇ ਹੋ ਤਾਂ ਤੁਸੀਂ ਪਿੰਡ ਦੇ ਨਾਗਰਿਕ ਨਹੀਂ ਨਾ ਪਿੰਡ ਦੇ ਖੈਰਖਵਾ ਹੋ ਪਿੰਡ ਦੇ ਵਿਰੋਧ ਚ ਖੜੇ ਹੋ ਤੁਹਾਨੂੰ ਚੁਣੇ ਜਾਣ ਦਾ ਕੋਈ ਹੱਕ ਨਹੀਂ ਸੀ ਖੜੇ ਹੋਣ ਦਾ ਜੇਕਰ ਪਿੰਡ ਦੀ ਭਲਾਈ ਦੇ ਵਿੱਚ ਤੁਸੀਂ ਮਿਲ ਕੇ ਨਹੀਂ ਚੱਲ ਸਕਦੇ ਮੋਟਾ ਹੁੰਦੀ ਆ ਨਾ ਬਖਮਕ ਲੋਕ ਚੋੜੇ ਜਾਣੇ ਹੁੰਦੇ ਨੇ ਇਹ ਚੋਣ ਤਾਂ ਪਾਰਟੀ ਸੰਭਲ ਤੇ ਨਹੀਂ ਹੋਈ ਜੇ ਪਾਰਟੀ ਸੰਭਲ ਤੇ ਨਹੀਂ ਹੋਈ ਤਾਂ ਕੌਣ ਰੋਕਦਾ ਤੁਹਾਨੂੰ ਕਿ ਇਕੱਠੇ ਹੋ ਕੇ ਪਿੰਡ ਦੇ ਮਾਮਲੇ ਚ ਫੈਸਲਾ ਕਰੋ ਬਲਕੇ ਵਿਰੋਧੀ ਧਿਰ ਦੀ ਜ਼ਿੰਮੇਵਾਰੀ ਜ਼ਿਆਦਾ ਬਣ ਜਾਂਦੀ ਹੈ ਜੇਕਰ ਕੱਲ ਨੂੰ ਸਰਪੰਚ ਦਾ ਜਿੱਥੇ ਮਤਾਂ ਪੈਂਦਾ ਉਹ ਉਨੇਕ ਮਿਲ ਜਾਂਦੇ ਨੇ ਜਿੱਥੇ ਇਹ ਕਹਿੰਦੇ ਨੇ ਫਿਰ ਵਿਰੋਧੀ ਧਿਰ ਵਾਲਿਆਂ ਨੂੰ ਪੁੱਛੋ ਹੀ ਨਾ ਚਾਹੇ ਉਹ ਘੱਟ ਨੇ ਮੰਨ ਲਓ 8 ਨੇ ਸਰਪੰਚ ਦਾ ਮਤਾਂ ਪੈਂਦਾ ਹੋਵੇ 5 ਚਾਰੋਂ ਦੇ ਨਾਲ ਨੇ ਇੱਕ ਆਪ ਬਾਕੀ ਤਨਨ ਨੂੰ ਪੁੱਛਿਆ ਹੀ ਨਾ ਜਿਹੜੇ ਕਿ ਪੰਚਾਇਤਾਂ ਚ ਆਮ ਇੱਕ ਰੋਟੀਨ ਹੈ ਕਿ ਉਹਨਾਂ ਨੂੰ ਬੁਲਾਉ ਹੀ ਨਾ ਮੀਟਿੰਗ ਚ ਉਹ ਵੀ ਕਦੇ ਉਜਰ ਨਹੀਂ ਕਰਦੇ ਉਜਰ ਤੁਸੀਂ ਵੀ ਕਰਨਾ ਚਾਹੀਦਾ ਘਟਗੜ ਤੇ ਜੋ ਜੇ ਤੁਹਾਨੂੰ ਨਹੀਂ ਬੁਲਾਇਆ ਜਾਂਦਾ ਪ੍ਰੋਪਰ ਤਰੀਕੇ ਨਾਲ ਅਜੰਡਾ ਨੋਟਸ ਤੁਹਾਡੇ ਕੋਲ ਨਹੀਂ ਜਾਂਦਾ ਤਾਂ ਤੁਸੀਂ ਸਰਪੰਚ ਦੇ ਅਗੇਂਸਟ ਵੀ ਕਹਿ ਸਕਦੇ ਹੋ ਕਿ ਆਹ ਦੋ ਮੀਟਿੰਗਾਂ ਹੋ ਗਈਆਂ ਮੇਰੇ ਕੋਲ ਕੋਈ ਅਜੰਡਾ ਨਹੀਂ ਆਇਆ ਤਾਂ ਕਾਰਵਾਈ ਸਰਪੰਚ ਤੇ ਹੋਏ ਇਸ ਲਈ ਕਾਨੂੰਨ ਨੇ ਤੁਹਾਨੂੰ ਸਾਰਿਆਂ ਨੂੰ ਉਹਨਾਂ ਉਹਨਾਂ ਕ ਹੱਕ ਦਿੱਤਾ ਜਿਹੜੇ ਜਿਹੜੇ ਅਹੁਦੇ ਨਹੀਂ ਚੁਣੇ ਗਏ ਤੇ ਸਭ ਤੋਂ ਬੜੀ ਆ ਪਵਿੱਤਰਤਾ ਦੀ ਗੱਲ ਕੀ ਹੁੰਦੀ ਹੈ ਕਿ ਤੁਸੀਂ ਪਿੰਡ ਦੇ ਪਿੰਡ ਦੇ ਨੁਮਾਇੰਦੇ ਦੇ ਤੌਰ ਤੇ ਪਿੰਡ ਦੇ ਆਗੂ ਦੇ ਤੌਰ ਤੇ ਚੁਣੇ ਗਏ ਹੋ ਜਿੰਨੀ ਜਿੰਨੀ ਤੁਹਾਡੀ ਜ਼ਿੰਮੇਵਾਰੀ ਹੈ ਉਹਦੇ ਚ ਬੈਠ ਕੇ ਮੀਟਿੰਗ ਦੇ ਵਿੱਚ ਆਪਣਾ ਦਿਮਾਗ ਆਪਣੀ ਸਮਰੱਥਾ ਮੁਤਾਬਕ ਕੰਮ ਕਰਨਾ ਜਿਹੜਾ ਵੀ ਕੋਈ ਡਿੱਕਾ ਡਾਏਗਾ ਜਾਂ ਜਿਹੜੇ ਡਿੱਕਾ ਡਾਰੇ ਨੇ ਉਹ ਪਿੰਡ ਦੇ ਦੁਸ਼ਮਣ ਸਾਥ ਹੋਣਗੇ ਪਿੰਡ ਦੇ ਰਸਤੇ ਰਾਹ ਦੇ ਵਿੱਚ ਰੋਣਾ ਬੰਨਣ ਦੀ ਗੱਲ ਹੋਏਗੀ ਤਾਂ ਇੱਕ ਲੱਖੀ ਤੌਰ ਤੇ ਉਹਨਾਂ ਨੂੰ ਚੁਣੇ ਜਾਣ ਦਾ ਕੋਈ ਹੱਕ ਨਹੀਂ ਹੋਏਗਾ ਇਸੇ ਗੱਲ ਕਰਕੇ ਇਹ ਗੱਲਾਂ ਨੂੰ ਸੋਚਣ ਦਾ ਸਵਾਲ ਹੈ ਇਕੱਲੇ ਉਹਨਾਂ ਦਾ ਨਹੀਂ ਸਮੁੱਚੇ ਪਿੰਡ ਦੇ ਲੋਕਾਂ ਦਾ ਵੀ ਹੈ ਅੱਜ ਕੱਲ ਸਾਡੇ ਦੌਰ ਪੈਦਾ ਹੋ ਗਿਆ ਇੱਕ ਉਹ ਕੀ ਹੋ ਗਿਆ ਕਾਫੀ ਲੰਮੇ ਸਮੇਂ ਤੋਂ ਸਿਆਸਤਦਾਨ ਨੇ ਸਾਨੂੰ ਇੱਕ ਝਾਟ ਤੇ ਲਾਤਾ ਕਿ ਤੁਹਾਡੀ ਕਾਮਯਾਬੀ ਹੀ ਉਹਦੀ ਕਾਮਯਾਬੀ ਹੈ ਉਹਦੀ ਕਾਮਯਾਬੀ ਹੀ ਤੁਹਾਡੀ ਕਾਮਯਾਬੀ ਹੈ ਨਹੀਂ ਛੋੜਿਆ ਗਿਆ ਬੰਦਾ ਜਿਹੜਾ ਇੱਕ ਵਾਰ ਤੁਸੀਂ ਵੋਟ ਪਾਤੀ ਮੁੜ ਕੇ ਉਹ ਮਨਮਰਜ਼ੀ ਕਰਦਾ ਰਹੇ ਤੁਸੀਂ ਕੱਲਾ ਮਤਲਬ ਹੱਥ ਮੜਦੇ ਹੀ ਰਹੋ ਐਂਡ ਡੈਮੋਕ੍ਰੇਸੀ ਨਹੀਂ ਚੱਲਦੀ ਵੱਡੇ ਮੰਨ ਲਓ ਤੁਹਾਨੂੰ ਐਮਐਲਏ ਐਮਪੀ ਤੱਕ ਤਾਂ ਤੁਸੀਂ ਕੀ ਕਰੋਗੇ ਜੇ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਕੀ ਕਰੀਏ ਜੀ ਹੁਣ ਨਹੀਂ ਕਿਹੜਾ ਇੱਕ ਪਿੰਡ ਦਾ ਮਾਮਲਾ ਹੈ ਇਹ ਸਾਈਡਾ ਵੱਡਾ ਹਲਕਾ ਹੈ ਅਸੀਂ ਇਕੱਠੇ ਕਿਉਂ ਹੋਈਏ ਹਾਲਾਂਕਿ ਉਹਦੇ ਵਿੱਚ ਇੱਕ ਮੰਗ ਕੀਤੀ ਜਾਂਦੀ ਆ ਬਹੁਤ ਸਾਰੇ ਦੇਸ਼ਾਂ 'ਚ ਸਾਡੇ ਦੇਸ਼ਾਂ ਦੇ ਵਿੱਚ ਮੰਗ ਆ ਜੇ ਉਹ ਨਹੀਂ ਉਠਾਈ ਰਾਈਟ ਟੂ ਰੀਕਾਲ ਵਾਪਸ ਬੁਲਾਉਣ ਦਾ ਹੱਕ ਕਿ ਜਿਹੜਾ ਨਮਾਇੰਦਾ ਚੁਣੇ ਜਾਣ ਤੋਂ ਬਾਅਦ ਆਪਣੀ ਡਿਊਟੀ ਸਹੀ ਢੰਗ ਨਾਲ ਨਹੀਂ ਕਰ پا ਰਿਹਾ ਤਾਂ ਜਿਹੜੇ ਵੋਟਰ ਨੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਚਾਹੇ ਪੰਜ ਚੁਣਿਆ ਬਾਡ ਨੇ ਚਾਹੇ ਸਰਪੰਚ ਚੁਣਿਆ ਪਿੰਡ ਨੇ ਉਹਨੂੰ 5 ਸਾਲ ਤੋਂ ਪਹਿਲਾਂ ਵੀ ਵਾਪਸ ਬੁਲਾ ਸਕਣ ਪੰਚਾਇਤੀ ਰਾਜ ਕਾਨੂੰਨ 1994 ਦੇ ਵਿੱਚ ਇਹ ਧਾਰਾ ਲਗਾਤਾਰ 2007 ਤੱਕ ਤਾਂ ਲਾਗੂ ਸੀ ਜਦੋਂ ਪੰਚਾਇਤੋਂ ਸਰਪੰਚ ਚੋਣਨ ਦਾ ਇੱਕ ਤਰੀਕਾ ਨਾ ਬਣਿਆ ਸੀਗਾ ਪਰ ਉਦੋਂ ਬਾਅਦ ਪਤਾ ਲੱਗਿਆ ਕਿ ਇਹਨਾਂ ਧੜੇਬੰਦੀ ਹੋਰ ਵੱਧ ਗਈ ਉਦੋਂ ਬਾਅਦ ਆਖਿਰ 2008 ਤੋਂ ਬਾਅਦ ਫੇਰ ਛੋਟ ਹੋ ਗਈ ਤੇ ਫੇਰ ਇਹ ਕਰਤਾ ਕਿ ਨਹੀਂ ਹੁਣ ਸਰਪੰਚ ਡਾਇਰੈਕਟਲੀ ਚੁਣਿਆ ਜਾਇਆ ਕਰੂਗਾ ਪਰ ਤੁਹਾਡਾ ਬੈਠੇ ਬਿਠਾਏ ਜਾਂਦਾ ਸੁੱਤਿਆਂ ਦਾ ਹੱਕ ਖੋ ਲਿਆ ਉਦੋਂ ਤੱਕ ಗ್ರಾಮ ਸਭਾ ਨੂੰ ਭਾਵੇਂ ਪੂਰੇ ਤੁਹਾਡੇ ਪਿੰਡ ਦੇ ਵੋਟਰਾਂ ਨੂੰ ਇਹ ਹੱਕ ਸੀ ਕਿ 2 ਸਾਲ ਦੇਖ ਕੇ ਤੁਸੀਂ ਸਰਪੰਚ ਦੇ ਖਿਲਾਫ ਬੇਪ੍ਰੋਸਰੀ ਦਾ ਮਤਾ ਦੇ ਆ ਸਕਦੇ ਸੀ ਤੇ ਉਹਨੂੰ ਹਟਾ ਸਕਦੇ ਸੀ ਹੁਣ ਇਹ ਮਾਮਲਾ ਫੇਰ ਅਫਸਰਾਂ ਦੇ ਕੋਲੇ ਚਲਾ ਗਿਆ ਲੋਕਾਂ ਤੋਂ ਲੈ ਲਿਆ ਗਿਆ ਵੋਟਰ ਤੋਂ ਲੈ ਲਿਆ ਗਿਆ ਤੇ ਜੇ ਐਂ ਸੁੱਤੇ ਰਹੇ ਤਾਂ ਹੋਰ ਪਤਾ ਨਹੀਂ ਕਿੰਨੇ ਕ ਹੱਕ ਲੈ ਲੈ ਜਾਣਗੇ ਤੇ ਜਿਹੜੇ ਉਸੇ ਤਰੀਕੇ ਨਾਲ ਨਹੀਂ ਹੋ ਸਕਣਗੇ ਹੋਣ ਜਿਹੜੇ ਪਿੰਡ ਦੇ ਸੂਝਵਾਨ ਵੋਟਰ ਨੇ ਪਿੰਡ ਦੇ ਚੁਣੇ ਪੰਚ ਤੇ ਸਰਪੰਚ ਤੇ ਉਹਦੀ ਕਾਰਗੁਜ਼ਾਰੀ ਤੇ ਨਜ਼ਰ ਰੱਖਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ 5 ਸਾਲ ਉਦੋਂ ਬਾਅਦ ਚੁੱਪ ਕਰਕੇ ਨਹੀਂ ਵੀ ਸਾਡਾ ਤੁਹਾ ਗਲਤ ਚੁੜਿਆ ਗਿਆ ਠੀਕ ਜਿਹੜੇ ਵੀ ਚੁਣेंगे ਜਿੱਦਣ ਤੁਸੀਂ ਜਾਗਰੂਕ ਹੋਗੇ ਉਦੋਂ ਉਹ ਕੰਮ ਕਰਨ ਲੱਗ ਜਾਣਗੇ ਉਸ ਦਿਨ ਬਾਹਰੀ ਦਖਲ ਬੰਦ ਹੋ ਜਾਏਗਾ ਉਸੇ ਦਿਨ ਕਰਮਚਾਰੀ ਮੁਲਾਜ਼ਮ ਜਾਂ ਬਾਕੀ ਦੇ ਅਫਸਰ ਉਹ ਦਖਲ ਘਟ ਕੇ ਤੁਹਾਡੇ ਨਾਲ ਉਸ ਲੈਵਲ ਤੇ ਆ ਜਾਏਗਾ ਕਿਉਂ ਤੁਸੀਂ ਪਿੰਡ ਦੀ ಗ್ರಾಮ ਸਭਾ ਦੇ ਮੈਂਬਰ ਹੋ ਸਾਰੇ ಗ್ರಾಮ ਸਭਾ ਦੇ ਵਿੱਚ ਦਸੰਬਰ ਤੇ ਜੂਨ ਦੇ اجلاس ਹੋਣੇ ਸੀ ਬੈਨ ਨੂੰ ਨਹੀਂ ਪਤਾ ਕਿੰਨੇ ಗ್ರಾಮ ਸਭਾ ਤੁਹਾਡੇ ਪਿੰਡਾਂ ਦੇ ਵਿੱਚ ਦਸੰਬਰ ਲੰਘ ਗਿਆ ਇਹਦੇ ਚ ਹੋਈਆਂ ਨੇ ਨਹੀਂ ਹੋਈਆਂ ਜੇ ਤੁਹਾਨੂੰ ਪਤਾ ਸੀ ਤਾਂ ਕਿਉਂ ਨਹੀਂ ਮੈਂ ਮੰਗ ਕੀਤੀ ਤੇ ਹੁਣ ਵੀ ਪਤਾ ਕਰ ਲਿਓ ਹੋਈਆਂ ਨੇ ਜਾਂ ਨਹੀਂ ਹੋਈਆਂ ਜਾਂ ਜਾਲੀ ਹੋ ਗਈਆਂ ਪਿਛਲੇ ਮਾਰ ਦੀ ਤਰ੍ਹਾਂ ਜਿਵੇਂ ਪ੍ਰਾਣੀ ਹੁੰਦੀਆਂ ਨੇ ਕਿ ਦਸਖਤ ਕਰਾ ਲੋ ਇਧਰ ਉਧਰ ਕਰਦੇ ਜਦ ਵੀ ਕਦੇ ਮੌਕਾ ਲੱਗਿਆ ਉਦੋਂ ਕਰਾ ਲਾਂਗੇ ਗ੍ਰਾਮ ਸਭਾ ਤਾਂ ਕਦੇ ਲਈ ਬਣਾਉਣਗੇ ਗ੍ਰਾਮ ਸਭਾ ਦੇ ਵਿੱਚ ਬੈਠੋ ਔਰ ਜੇਕਰ ਗ੍ਰਾਮ ਸਭਾ ਦੇ ਵਿੱਚ ਤੁਸੀਂ ਪੁੱਛੋ ਬਲਕੇ ਪੰਚਾਇਤ ਤੇ ਸਰਪੰਚ ਨੂੰ ਕਿ ਕਿਹੜੇ-ਕਿਹੜੇ ਪੰਚ ਠੀਕ ਕੰਮ ਕਰ ਰਹੇ ਨੇ ਕਿਹੜਾ ਸਰਪੰਚ ਠੀਕ ਕੰਮ ਕਰ ਰਿਹਾ ਪੰਚ ਵੀ ਆਪਣੀ ਗੱਲ ਕਹਿਣ ਗ੍ਰਾਮ ਸਭਾ ਦੇ ਮੂਹਰੇ ਕਿ ਕੀ ਠੀਕ ਕੰਮ ਹੋ ਰਿਹਾ ਜਾਂ ਨਹੀਂ ਹਰ ਇਕੱਲਾ ਬੰਦਾ ਉੱਠ ਕੇ ਇਕੱਲੇ ਪੰਚ ਸਰਪੰਚ ਨਹੀਂ ਇਕੱਲਾ ਬੰਦਾ ਪੁੱਛ ਕੇ ਦੱਸ ਸਕਦਾ ਔਰ ਆਪਣੀ ਗੱਲ ਕਹਿ ਸਕਦਾ ਹੈ ਕਿ ਕਿਹੜੇ ਕੰਮ ਹੋਣੇ ਚਾਹੀਦੇ ਨੇ ਤੁਸੀਂ ਤਰਜੀਹਾਂ ਵੀ ਪੰਚਾਇਤ ਨੂੰ ਦੇਣੀਆਂ ਨੇ ਕਿ ਕਿਹੜੀਆਂ ਤਰਜੀਹਾਂ ਹੋ ਸਕਦੀਆਂ ਨੇ ਤੁਸੀਂ ਬਜਟ ਵੀ ਬਣਾ ਕੇ ਪਾਸ ਕਰਨੇ ਤੁਸੀਂ ਜਿੰਨੀਆਂ ਵੀ ਸਨਾਖਤਾਂ ਨੇ ਲਾਹ ਪਾਤਰੀਆਂ ਦੀਆਂ ਉਹ ਵੀ ਤੁਸੀਂ ਕਰਨੀਆਂ ਨੇ ਤੇ ਹਰ ਬਾਰ ਦੋ ਤਾਂ ਪੱਕਾ ਹੀ ਹੈ ਤੀਜੇ ਵਾਰ ਤੀਜਾ اجلاس ਮਨਰੇਗਾ ਦਾ ਲੇਬਰ ਬਜਟ ਪਾਸ ਕਰਕੇ ਭੇਜਣ ਦਾ ਵੈਸੇ ਚਾਹੇ ਹਰ ਮਹੀਨੇ ਹੀ ਜੇਕਰ ਇੱਕ ಗ್ರಾಮ ਸਭਾ ਦਾ اجلاس ਕਰਕੇ ਹਰ ਮਤਾ ਗ੍ਰਾਮ ਸਭਾ ਦੇ ਵਿੱਚ ਦੀ ਹੋ ਕੇ ਜਾਵੇ ਪੰਚਾਇਤ ਦਾ ਤਾਂ ਉਹਦੇ ਚ ਪੰਚਾਇਤ ਵੀ ਸੁਰੱਖਿਅਤ ਹੈ ਸਰਪੰਚ ਵੀ ਸੁਰੱਖਿਅਤ ਹੈ ਪਿੰਡ ਦੀ ਸਹਿਮਤੀ ਹੋਏਗੀ ਪੰਜ ਪ੍ਰਧਾਨੀ ਤੇ ਸੰਗਤੀ ਰੂਪ ਨਾਲ ਫੈਸਲੇ ਹੋਣਗੇ ਔਰ ਉਹ ਫੈਸਲੇ ਦੇ ਵਿੱਚ ਬੇਇਨਸਾਫੀ ਬੰਦ ਹੋਏਗੀ ਪਿੰਡ ਦੇ ਲੋਕਾਂ ਦੇ ਨਾਲ ਸਭ ਦਾ ਜਾਇਜ ਤਰੀਕੇ ਨਾਲ ਜਿਹੜੇ ਸਕੀਮਾਂ ਦੇ ਲਾਭ ਮਿਲਣਗੇ ਤੇ ਇਸੇ ਤਰ੍ਹਾਂ ਮਰੇਗਾ ਵਰਗੇ ਐਕਟ ਲਾਗੂ ਹੋਣਗੇ ਤੇ ਉਹਦੇ ਨਾਲ ਹੀ ਪੰਚਾ ਸਰਪੰਚਾਂ ਦੀ ਜਵਾਬਦੇਹੀ ਵਧੇਗੀ ਜਦੋਂ ਗ੍ਰਾਮ ਸਭਾ ਪੁੱਛੂਗੀ ਤੁਹਾਡੇ ਪਾਚਾ ਨੂੰ ਜਿਹੜੇ ਇਹ ਰੌਲੇ ਪੈਂਦੇ ਨੇ ਕਿ ਮੈਂ ਗੂਠਾ ਨਹੀਂ ਲਾਉਂਦਾ ਮੈਂ ਦਸ ਕੰਤਰੀ ਕਰਦਾ ਤੁਸੀਂ ਆਪਣੀ ਗ੍ਰਾਮ ਸਭਾ ਚ ਕਿਉਂ ਨਹੀਂ ਪੁੱਛਦੇ ਉਹਨਾਂ ਸਾਰਿਆਂ ਨੂੰ ਤੈਨੂੰ ਚੁਣਿਆ ਇਸ ਕਰ ਲਈਏ ਤੂੰ ਗੂਠਾ ਨਾ ਲਾਏ ਹਾਂ ਤੂੰ ਇਹ ਕਰ ਸਕਦਾ ਕਿ ਉਹ ਜਿਹੜਾ ਮਤਾ ਆ ਰਿਹਾ ਜੇ ਤੁਹਾਨੂੰ ਪਿੰਡ ਦੇ ਖਿਲਾਫ ਲੱਗਦਾ ਆਪਣੀ ਰਾਇ ਰੱਖੋ ਉੱਥੇ ਬੱਕਰੀ ਰਾਇ ਲਿਖਾ ਸਕਦੇ ਹੋ ਉਹਦੇ ਉਲਟ ਵੋਟ ਪਾ ਸਕਦੇ ਹੋ ਉਹ ਮਤਾ ਪਾਸਵਰਡ ਤੋਂ ਰੋਕ ਸਕਦੇ ਹੋ ਜਿਹੜਾ ਗਲਤ ਲੱਗਦਾ ਹੈ ਪਰ ਜਿਹੜੇ ਠੀਕ ਨੇ ਉਹਦੇ ਤਾਂ ਪੱਖ ਚ ਵੋਟ ਪਾਉਂਗੇ ਨਾ ਜਿਹੜੇ ਗਲਤ ਨੇ ਉਹਦੇ ਜਗੇਸਟ ਇਹੀ ਤੁਹਾਡਾ ਕੰਮ ਹੈ ਜੇ ਇਹ ਨਹੀਂ ਕਰਦੇ ਤਾਂ ਇਹਨੂੰ ਅਫਸਰਾਂ ਤੇ ਅਦਾਲਤਾਂ ਦੇ ਪੱਲੇ ਪੈਣ ਦੀ ਬਜਾਏ ਲੋਕ ਆਪ ਸੁਧਾਰ ਸਕਦੇ ਨੇ ਆਪਣੇ ਤਰੀਕੇ ਨਾਲ ਹੀ ਸੁਧਾਰ ਸਕਦੇ ਨੇ ਆਪੋ ਆਪਣੀਆਂ ਗ੍ਰਾਮ ਸਭਾ ਚ ਪੁੱਛੋ ਜਿਹੜੇ ਸਰਪੰਚ ਇਹ ਲੱਗਦਾ ਹੈ ਕਿ ਮੇਰੇ ਨਾਲ ਬਾਕੀ ਕੋਆਪਰੇਟ ਨਹੀਂ ਕਰਦੇ ਆਪਦੀ ਗ੍ਰਾਮ ਸਭਾ ਚ ਤਰਲਾ ਮਾਰੋ ਜਾ ਕੇ ਕਹੋ ਕਿ ਭਾਈ ਨਹੀਂ ਤਾਂ ਪਿੰਡ ਦੇ ਲੋਕ ਪੁੱਛਣਗੇ ਕਿ ਕਿਉਂ ਨਹੀਂ ਕਰ ਰਹੇ ਭਾਈ ਸਾਹਿਬ ਜੇ ਸਰਪੰਚ ਨਾਲ ਲੈ ਕੇ ਨਹੀਂ ਚੱਲਦੇ ਪੰਚਾਂ ਨੂੰ ਜਿਹੜੇ ਚਾਹੇ ਘਟ ਗਿਰਦੇ ਨੇ ਉਹ ਵੀ ਗ੍ਰਾਮ ਸਭਾ 'ਚ ਪੁੱਛੋ ਜਵਾਬਦੇ ਬਣਾਓ ਉਹਨਾਂ ਨੂੰ ਕਾਨੂੰਨ ਤੋਂ ਇਲਾਵਾ ਕਾਨੂੰਨ ਤਾਂ ਇਹ ਵੀ ਹੈ ਕਿ ਜੇ ਨਹੀਂ ਪੁੱਛਦੇ ਤੁਸੀਂ ਦਾਵਾ ਵੀ ਕਰੋਗੇ ਤਾਂ ਵੀ ਉਹਨਾਂ ਨੂੰ ਮਜਬੂਰੀ 'ਚ ਤੁਹਾਨੂੰ ਬਣਾਉਣਾ ਪਏਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸੇ ਲਈ ਇੱਕ ਇਹ ਵੀ ਗੱਲ ਨੋਟ ਕਰਨ ਵਾਲੀ ਜੇ ਕਿ ਜਿਹੜੇ ਸਰਪੰਚ ਆਪਣੇ ਪੱਦਰ ਦੇ ਉੱਤੇ ਹੀ ਗ੍ਰਾਮ ਸਭਾ ਦੇ ਸਤਕਾਰ ਕਰਦੇ ਹੋਏ ਉਹਦੇ ਰਾਹੀਂ ਫੈਸਲੇ ਲੈਣਾ ਸ਼ੁਰੂ ਕਰ ਦੇਣਗੇ ਇਹ ਉਹਦੀ ਵੀ ਬਚਤ ਹੈ ਉਹ ਅਸਰਾਂ ਦੀ ਇਮਾਰਤੋਂ ਵੀ ਬਚ ਜਾਣਗੇ ਔਰ ਉਹ ਕਰਾਪਸ਼ਨ ਤੋਂ ਵੀ ਜੇਤਾ ਬਣਿਓ ਸੇਵਾ ਸੰਭਤੀ ਵਾਸਤੇ ਜੇਤਾ ਬਣਿਓ ਪਿੰਡ ਦੇ ਆਗੂ ਦੇ ਤੌਰ ਤੇ ਜੇ ਬਣਿਓ ਕੰਮ ਕਰਨ ਵਾਸਤੇ ਤੇ ਜੇ ਲੁੱਟਣ ਲਈ ਜਿਹੜਾ ਬਣਿਆ ਤੇ ਉਹਦੀ ਮਰਜ਼ੀ ਆ ਉਹ ਜੋ ਮਰਜ਼ੀ ਕਰਦਾ ਰਹੇ ਉਹ ਪੁਰਾਣੇ ਢੰਗ ਤੇ ਚੱਲੇ ਜਿਵੇਂ ਮਰਜ਼ੀ ਚੱਲੇ ਤੇ ਜਿਹੜੇ ਸਹੀ ਕੰਮ ਕਰਨ ਲਈ ਛੋੜੇ ਗਏ ਨੇ ਉਹਨਾਂ ਨੂੰ ਆਪੋ ਆਪਣੇ ਪਿੰਡਾਂ ਦੇ ਵਿੱਚ ਕਮ ਮਹਿਮਤ ਜਾਗਰੂਕਤਾ ਮਹਿਮ ਚਲਾਉਣੀ ਚਾਹੀਦੀ ਹੈ ਨਾ ਕੇਵਲ ਆਪਣੇ ਪਿੰਡ ਚ ਬਲਕੇ ਜਿਹੜੇ ਸੂਝਵਾਨ ਪੰਚ ਸਰਪੰਚ ਨੇ ਉਹਨਾਂ ਨੂੰ ਮਿਲ ਕੇ ਪੂਰੇ ਇਲਾਕੇਾਂ ਦੇ ਵਿੱਚ ਕੈਂਪੇਨ ਕਰਨੀ ਚਾਹੀਦੀ ਹੈ ਮਹਿਮ ਚਲਾਉਣੀ ਚਾਹੀਦੀ ਆ ਜਿਹੜੇ ਟੈਕਨੀਕਲ ਚੀਜ਼ਾਂ ਆ ਰਹੀਆਂ ਨੇ ਇਹਨਾਂ ਨੂੰ ਠੀਕ ਕਰਨ ਦੇ ਲਈ ਉਹਨਾਂ ਦੀ ਲਈ ਮਦਦਗਾਰ ਹੋਣਾ ਚਾਹੀਦਾ ਵੈਸੇ ਤਾਂ ਮੈਨੂੰ ਨਹੀਂ ਲੱਗਦਾ ਕਿ ਜੇ ਸਰਕਾਰ ਥੋੜੀ ਜਿਹੀ ਸਹਾਰਦਾ ਹੋਵੇ ਉਹ ਬੀਡੀਪੀ ਉਹਨਾਂ ਦਾ ਨੂੰ ਜਵਾਬਦੇਹ ਬਣਾਵੇ ਆ ਜਿਹੜੇ ਮਾਮਲੇ ਨੇ ਨਾ ਕੋਰਮ ਪੂਰਾ ਨਹੀਂ ਹੋ ਰਿਹਾ ਜੀ ਫਲਾਨਾ ਨਹੀਂ ਜੇ ਤਾਂ ਜਾਣਬੁੱਝ ਕੇ ਨਹੀਂ ਕਰਾਉਣਾ ਤਾਂ ਅਲੱਗ ਗੱਲ ਹੈ ਜੇ ਕੋਈ ਵੀਡੀਓ ਤੇ ਬਾਕੀ ਬਲਾਬਲਾ ਕੇ ਵੀ ਪੰਚ ਸਰਪੰਚ ਨੂੰ ਕਹਿ ਦੇਣਗੇ ਕਿ ਭਾਈ ਤੁਸੀਂ ਮੀਟਿੰਗ ਚ ਕਿਉਂ ਨਹੀਂ ਜਾਂਦੇ ਆਹ ਕਾਨੂੰਨ ਕਹਿੰਦਾ ਆਹ ਗੱਲ ਹੈ ਵੀਡੀਓ ਤਾਂ بڑا ਅਫਸਰ ਹੈ ਤੇ ਸੈਕਟਰੀ ਵੀ ਕਹਦੇ ਜਾ ਕੇ ਸੈਕਟਰੀ ਹਰੇਕ ਪਿੰਡ ਚ ਜਾ ਕੇ ਕਹੇ ਕਿ ਤੁਹਾਡਾ ਆਉਣਾ ਜ਼ਰੂਰੀ ਹੈ ਉਹਨਾਂ ਨੂੰ ਗਾਈਡ ਕਰੇ ਤਾਂ ਇਹ ਤਾਂ ਮਾਮਲੇ ਉੱਥੇ ਹੀ ਹੱਲ ਹੋ ਸਕਦੇ ਨੇ ਇਹ ਤਾਂ ਬੜੀ ਗੱਲ ਹੀ ਨਹੀਂ ਹੈ ਪਰ ਜਿੱਥੇ ਦਾਲ ਚਕਾਲਾ ਹੁੰਦਾ ਜਿੱਥੇ ਸੈਕਟਰੀ ਇਹ ਕਹਿੰਦੇ ਨੇ ਜਾਂ ਦੂਜੇ ਵਿਰੋਧੀ ਧਿਰ ਜਾਂ ਸਰਕਾਰੀ ਸੱਤਾ ਇਹ ਕਹਿੰਦੀ ਹੈ ਕਿ ਬੰਦਿਆਂ ਨੂੰ ਨਹੀਂ ਚੱਲਣ ਦੇਣਾ ਆਪਾਂ ਪਿੰਡ ਦੀ ਨਾ ਪੰਚਾਇਤ ਦੀ ਸੰਸਥਾ ਨੂੰ ਚੱਲਣ ਦੇਣਾ ਨਾ ਪਿੰਡ ਦੀ ਗ੍ਰਾਮ ਸਭਾ ਦੀ ਸੰਸਥਾ ਨੂੰ ਚੱਲਣ ਦੇਣਾ ਪਿੰਡ ਦੇ ਵਸੀਲੇ ਲੁੱਟਣੇ ਨੇ ਰਲ ਮਿਲ ਕੇ ਉਹ ਹੁਣਾਰੇ ਕਿੰਨੇ ਸਾਲਾਂ ਤੋਂ ਉਹ ਜਿੰਨੇ ਮਰਜ਼ੀ ਕਰਾ ਲੋ ਐਦੋਂ ਬਾਅਦ ਵੀ ਜੇ ਅਜੇ ਵੀ ਨਹੀਂ ਮਤਲਬ ਉਸ ਪੱਧਰ ਤੇ ਹਾਂ ਜਿਹੜੇ ਐਮਐਲਏ ਵੀ ਸੋਹਿਰਦ ਨੇ ਜਿਹੜੇ ਸਿਆਸੀ ਖੇਤਰ ਦੇ ਬੰਦੇ ਵੀ ਸੋਹਿਰਦ ਨੇ ਜੇ ਉਹ ਚਾਉਣ ਘਟੋ ਘਟ ਉਹਨਾਂ ਦੇ ਇਲਾਕਿਆਂ ਦੇ ਵਿੱਚੋਂ ਇਹ ਚੀਜ਼ਾਂ ਖਤਮ ਹੋ ਸਕਦੀਆਂ ਨੇ ਅੱਗੇ ਨੂੰ ਉਦਾਹਰਨ ਦੇ ਤੌਰ ਤੇ ਉਹ ਦਾਵੇਦਾਰੀ ਕਰਕੇ ਆਉਣਗੇ ਕਿ ਹਾਂਜੀ ਮੈਂ ਦੇਖੋ ਮੇਰੇ ਹਲਕੇ 'ਚ ਇਹੋ ਜਿਹਾ ਕੋਈ ਰੌਲਾ ਨਹੀਂ ਕੋਈ ਕੋਰ ਬੰਦਾ ਕੋਈ ਫਲਾਨਾ ਤੇ ਅਸੀਂ ਇਸ ਤਰੀਕੇ ਨਾਲ ਚਾਹੁੰਦੇ ਹਾਂ ਜਿਹੜੇ ਬੰਦੇ ਤੁਹਾਡੇ ਕੋਲ ਆਉਂਦੇ ਵੀ ਨਹੀਂ ਕਿਉਂ ਵਿਰੋਧੀ ਤਾਂ ਉਹ ਤਾਂ ਹੋਰ ਬੰਦੇ ਆਂਦਾ ਪਾਰਟੀ ਨਾਲ ਬੰਦਾ ਸਰਪੰਚ ਫਲਾਨਾ ਫਲਾਨੇ ਨਾਲ ਆ ਆਪਾਂ ਨਹੀਂ ਚੱਲਣ ਦੇਣਾ ਮੇਰੀ ਮਦਦ ਕਰੋ ਐਮਐਲਏ ਕੋਣਾ ਆਉਂਦੇ ਨੇ ਸ਼ਾਇਦ ਬੱਦਮਾਗਾ ਐਮਐਲਏ ਹੋਣਗੇ ਜਿਹੜੇ ਇਹ ਜੇ ਮਾਮਲੇ ਤੇ ਉਹਦੀ ਸਪੋਰਟ ਕਰਦੇ ਹੋਣਗੇ ਉਹ ਪਿੰਡ ਦਾ ਵਿਰੋਧ ਵੀ ਖੱਟਣਗੇ ਤੇ ਪਿੰਡ ਦੇ ਵਿੱਚੋਂ ਜਿਹੜੀਆਂ ਵੋਟਾਂ ਵੀ ਮੈਲੀਆਂ ਨੇ ਉਹ ਵੀ ਖੱਟਣਗੀਆਂ ਬੰਦੀਆਂ ਨਹੀਂ ਹੁੰਦੀਆਂ ਇਹਨਾਂ ਕੰਟਰਡਿਕਸ਼ਨ ਦੇ ਨਾਲ ਜਿਹੜੇ ਕਹਿਣਗੇ ਭਾਈ ਜਾਓ ਚੋਣਾਂਗੇ ਕੋਈ ਨਹੀਂ ਉਹ ਸਰਪੰਚ ਜਿੱਥੋਂ ਮਰਜ਼ੀ ਚੁਣਿਆਗੇ ਕਿਹੜਾ ਪਾਰਟੀ ਚੋਣ ਨਿਸ਼ਾਨ ਤੇ ਲੜਿਆ ਜਾ ਕੇ ਪਿੰਡ ਦੇ ਬਣੋ ਪਹਿਲਾਂ ਤੁਸੀਂ ਪਿੰਡ ਦੇ ਬਣੋ ਜਿਹੜੇ ਉੱਥੇ ਰਾਚ ਰੋੜਾ ਟਕਾਉ ਰਹੇ ਹੋ ਤੁਹਾਡੇ ਕੋਲ ਆ ਰਹੇ ਨੇ ਉਹਨਾਂ ਨੂੰ ਕਹੋ ਜਦ ਤੁਸੀਂ ਪਿੰਡ ਦੇ ਬਣਗੇ ਤਾਂ ਸਰਪੰਚ ਨੂੰ ਵੀ ਪਿੰਡ ਦੇ ਬਣਨਾ ਪਊਗਾ ਜਦੋਂ ਪਿੰਡ ਦੇ ਨੁਮਾਇंदे ਦੇ ਤੌਰ ਤੇ ਤੁਸੀਂ ਕੰਮ ਕਰੋਗੇ ਹੀਰਾ ਫੇਰੀਆਂ ਵੀ ਰੁਕਣਗੀਆਂ ਕੰਮ ਵੀ ਸੋਚਾਰੂ ਤਰੀਕੇ ਨਾਲ ਹੋਏਗਾ ਤਰਜੀਹਾਂ ਵੀ ਕੰਮ ਦੀਆਂ ਬਦਲ ਜਾਣਗੀਆਂ ਜਿਹੜੀਆਂ ਤਰਜੀਹਾਂ ਉਸ ਪੱਲੋ ਲੈਵਲ ਤੇ ਹੁੰਦੀਆਂ ਨੇ ਆ ਇਸੇ ਕਰਕੇ ਇਹ ਜ਼ਰੂਰੀ ਆ ਕਿ ਹਰ ਮਹੀਨੇ ਹੀ ಗ್ರಾಮ ਸਭਾ ਸਰਪੰਚ ਕਰਨ ਲੱਗ ਜੇ ਉਹਦੇ ਲਈ ਸੌਖਾ ਰਸਤਾ ਇਹ ਹੈ ਦੂਜੀ ਗੱਲ ਜੇ ਉਹ ਨਹੀਂ ਕਰਦੇ ਜਿਹੜੇ ਸਰਪੰਚ ਨਹੀਂ ਕਰਦੇ ਪੰਚ ਨਹੀਂ ਕਰਦੇ ਜਾਂ ਕੋਈ ਹੋਰ ਬਿਊਰੋਕਰੇਟ ਜਾਂ ਬਾਕੀ ਨਹੀਂ ਚਾਹੁੰਦੇ ਕਿ ਚੀਜ਼ਾਂ ਕੀਤੀਆਂ ਜਾਣ ਉੱਥੇ ਤੁਹਾਡੇ ਕੋਲ ਅੱਜ ਵੀ ਹੱਕ ਹੈ 20% ਵੋਟਰਾਂ ਕੋਲ 20% ਵੋਟਰਾਂ ਦੇ ਦਸਖਤ ਕਰਾ ਕੇ ਤੁਸੀਂ ਕਿਸੇ ਵੀ ਸਪੈਸ਼ਲ ਖਾਸ ਮੁੱਦਿਆਂ ਦੇ ਉੱਤੇ ਗ੍ਰਾਮ ਸਭਾ ਬੁਲਵਾ ਸਕਦੇ ਹੋ ਤੇ ਉਹ ਗ੍ਰਾਮ ਸਭਾ ਦੇ ਵਿੱਚ ਕੀਤੇ ਗਏ ਫੈਸਲੇ ਵੀ ਜਿਹੜੇ ਨੇ ਪ੍ਰਵਾਨਿਤ ਹੋਣਗੇ ਪੰਚਾਇਤ ਨੂੰ ਮੰਨਣੇ ਪੈਣਗੇ ਤੇ ਬਿਊਰੋਕਰੇਸ਼ ਨੂੰ ਮੰਨਣੇ ਪੈਣਗੇ ਨਹੀਂ ਤਾਂ ਕਿਸੇ ਵੀ ਅਦਾਲਤਤ ਜਾ ਕੇ ਗ੍ਰਾਮ ਸਭਾ ਦੀ ਤਾਕਤ ਦਾ ਮੁਜਾਰਾ ਹੋ ਜਾਏਗਾ ਜੇ ਉਸ ਲੈਵਲ ਤੇ ਕਰਨਗੇ ਤੇ ਉਹਨਾਂ ਦੀ ਗੱਲ ਸੁਣਨੀ ਪੈਗੀ ਤੁਹਾਡੇ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਦਾ ਸਵਾਲ ਹੈ ਜੇ ਉਥੋਂ ਚੱਲ ਗਿਆ ਕੰਮ ਜੇ ਰੀਅਰ ਸੈਂਸ ਦੇ ਵਿੱਚ ಗ್ರಾಮ ਸਭਾ ਦੀ ਤਾਕਤ ਦਾ ਤੁਹਾਨੂੰ ਅਹਿਸਾਸ ਹੋ ਗਿਆ ਪੰਚਾਇਤ ਪਿੰਡ ਦੀ ਹੋਗੀ ਚੁਣੀ ਚਾਹੇ ਕਿਸੇ ਧੜੇ ਵੱਲੋਂ ਗਈ ਹੈ ਤਾਂ ਇਸ ਤੋਂ ਬਾਅਦ ਇੱਕ ਲੱਖ ਦੇ ਕਰੀਬ ਨਮਾਇੰਦਾ ਵੱਡਾ ਲੀਡਰ ਬਣ ਕੇ ਉੱਭਰੂਗਾ ਜਿਹੜੇ ਪੰਜ ਸਰਪੰਚ ਜਿਹੜਾ ਪ੍ਰਿਸ਼ਤ ਬਲਾਕ ਸੰਮਤੀ ਵਾਲੇ ਨੇ ਤੇ ਇਹ ਪ੍ਰੈਸ਼ਰ ਬਿਲਡ ਕਰੂਗਾ ਸਿਆਸਤ ਨੂੰ ਵਧੀਆ ਬਣਾਉਣ ਦੇ ਵਾਸਤੇ ਬਲਕੇ ਬਹੁਤ ਜਗ੍ਹਾ ਦਿਖਾ ਦੋ ਲੋਕਾਂ ਨੂੰ ਕਿ ਵਿਧਾਨ ਸਭਾ ਤੇ ਪਾਰਲੀਮੈਂਟ ਚ ਉਹ ਨਹੀਂ ਸੁਚਾਰੂ ਤਰੀਕੇ ਨਾਲ ਬੈਠ ਕੇ ਚਰਚਾ ਨਹੀਂ ਹੁੰਦੀ ਜਿੰਨੀ ਸਾਡੇ ਪਿੰਡਾਂ ਚ ਜਿਨ੍ਹਾਂ ਨੂੰ ਤੁਸੀਂ ਬੈਕਵਰਡ ਕਹਿੰਦੇ ਹੋ ਤੇ ਬਾਕੀ ਨੇ ਉੱਥੇ ਹੁੰਦੀ ਹੈ ਔਰ ਇਸੇ ਕਰਕੇ ਇਹ ਸਾਰੇ ਜਿਹੜੇ ਪੁਆਇੰਟ ਨੇ ਜਿਹੜੇ ਨੁਕਤੇ ਨੇ ਇਸ ਪੱਧਰ ਦੇ ਉੱਤੇ ਜਿਨ੍ਹਾਂ ਦੇ ਨਾਲ ਤੁਸੀਂ ਦੋ ਚਾਰ ਹੋ ਰਹੇ ਹੋ ਇਹਦੇ ਲਈ ਸਭ ਤੋਂ ਪਹਿਲੀ ਸ਼ਰਤ ਜਾਗਰੂਕਤਾ ਹੋਣਾ ਹੈ ਦੂਜੀ ਸ਼ਰਤ ਪਿੰਡ ਦੀ ਸੇਵਾ ਵਾਲੀ ਲੀਡਰਸ਼ਿਪ ਦਾ ਅੱਗੇ ਆਉਣਾ ਜ਼ਰੂਰੀ ਹੋਣਾ ਹੈ ਆਰਥਿਕ ਮਣਾਈ ਚ ਖਾਣ ਦੇ ਬਜਾਏ ਤੀਜੀ ਸ਼ਰਤ ਇਹ ਹੈ ਕਿ ਆਪਣੇ ਪਿੰਡ ਨਾਲ ਬਗਾਵਤ ਨਾ ਕਰੋ ਧੜਿਆਂ ਚ ਮਤ ਵੱੰਡੋ ਧੜੇ ਬਹੁਤ ਕੁਝ ਬੋਝਾੜ ਦਿੰਦੇ ਨੇ ਔਰ ਇਹ ਧੜਿਆਂ ਤੋਂ ਸੁਰਖਰੂ ਹੋਵੋ ਔਰ ਜੇਕਰ ਇਹ ਸਾਰਾ ਕੁਝ ਵਾਪਰ ਜਾਂਦਾ ਉਸ ਪੱਦਰ ਦੇ ਉੱਤੇ ਤਾਂ ਪੰਚਾਇਤਾਂ ਅਗਲੇ 6 ਮਹੀਨੇ ਦੇ ਵਿੱਚ ਕੁਝ ਐਨਾ ਕੰਮ ਕਰਕੇ ਦਿਖਾ ਸਕਦੀਆਂ ਨੇ ਜਿਹੜਾ ਕੰਮ ਪਿਛਲੇ ਲੰਮੇ ਸਮੇਂ ਚ ਨਹੀਂ ਹੋ ਰਿਹਾ ਉਹਨਾਂ ਕਰਕੇ ਓੜਾਇਓ ਅਟਕਾਇਆ ਜਾ ਰਿਹਾ ਜਾਂ ਵੱਖ-ਵੱਖ ਚੀਜ਼ਾਂ ਕਰਕੇ ਗੱਲਾਂ ਹੋ ਰਹੀਆਂ ਨੇ ਉਹਦੇ ਚੋਂ ਹੀ ਫਿਰ ਤੁਹਾਡੇ ਕੋਲ ਬਾਕੀ ਕੰਮ ਨਿਕਲਣਗੇ ਚਾਹੇ ਮਨਰੇਗਾਦਾਰ ਜੁਗਾਰ ਦੇਣਾ ਉਹ ਡਿਮਾਂਡ ਬੇਸਡ ਮਤਲਬ ਇੱਕ ਐਕਟ ਹੈ ਕੰਮ ਤੇ ਆਧਾਰਤ 100 ਦਿਨ ਦੇ ਮੁੱਲ ਨਾ ਕਿ ਜਦ ਤੁਸੀਂ ਦਿਓਗੇ ਉਦੋਂ ਮਿਲਣਾ ਉਸ ਪੈਟਰਨ ਨੂੰ ਵੀ ਬਦਲੋ ਹਾੜੀ ਸੌਣੀ ਉਹਨਾਂ ਨੂੰ ਲਾ ਦਿੰਦੇ ਨੇ ਕੰਮ ਤੇ ਜਦੋਂ ਪਿੰਡ 'ਚ ਵੀ ਕੰਮ ਹੁੰਦਾ ਟਕਰਾਅ ਪੈਦਾ ਕਰਨ ਦੇ ਲਈ ਜਦੋਂ ਕੰਮ ਨਹੀਂ ਹੁੰਦਾ ਪਿੰਡ 'ਚ ਉਹਨਾਂ ਨੂੰ ਉਦੋਂ ਕਹੋ ਉਹ ਅਰਜ਼ੀਆਂ ਲਓ ਮੰਗੋ ਜਦੋਂ ਜਦੋਂ ਵੇਲ ਹੈ ਉਦੋਂ ਉਹ ਅਰਜ਼ੀਆਂ ਦੇਣਗੇ ਤੇ ਉਦੋਂ ਹੀ ਪ੍ਰੋਜੈਕਟ ਬਣਾਓ ਪ੍ਰੋਜੈਕਟ ਵੀ ਸਾਫ਼ ਸੁਥਰੇ ਬਣਾਓ ਵਾਤਾਵਰਣ ਸੰਭਾਲਣ ਦੇ ਪੌਦੇ ਲਾਉਣ ਦੇ ਪਾਣੀ ਸੰਭਾਲਣ ਦੇ ਇਹ ਸਾਰੀਆਂ ਚੀਜ਼ਾਂ ਦੇ ਜਿਹੜੇ 60% ਪੈਸਾ ਮਣ ਰਿਗਾ ਤਾਂ ਉਹਦੇ ਤੇ ਖਰਚਾ ਜਾਣਾ ਤੁਹਾਡੀ ਡਿਵੈਲਪਮੈਂਟ ਵੀ ਹੋਏਗੀ ਔਰ ਔਰਣਾ ਦੇਣਾ ਚਨਾਲੇ ਪੁੱਲਨ ਵਾਲੇ ਫਣੀਆਂ ਵਰਗਾ ਮਾਹੌਲ ਵੀ ਬਣੇਗਾ ਤੇ ਇਹਦੇ ਨਾਲ ਹੀ ਤੁਸੀਂ ਇੱਜ਼ਤ ਕਮਾਓਗੇ ਕਿ ਕਦੇ ਆਗੂ ਚੁਣੇ ਗਏ ਸੀ ਪੰਚਾਇਤ ਦੇ ਜਿਹੜੇ ਸੋਚੀ ਰੱਖਦੇ ਸੀ ਜਿਹੜੇ ਉਸਾਮਾਰੇ ਦੇ ਵਿੱਚ ਕਰਦੇ ਸੀ